ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ pb ਵੀਹ balachaur ਦਾ ਚੈਨਲ। ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੌੜੀਆ। ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਮੈਂ ਅੱਜ ਗੜ੍ਹਸ਼ੰਕਰ ਰੋਡ ਤੋਂ ਖੜਾ ਹਾਂ, ਗੜ੍ਹਸ਼ੰਕਰ ਰੋਡ ਤੋਂ ਲਾਈਵ ਆ, ਮਾਊਂਟ ਕਰਮਾ ਸਕੂਲ ਦੇ ਕੋਲੋਂ, ਨਵਨੂਰ ਹਸਪੀਟਲ ਦੇ ਬਿਲਕੁਲ ਸਾਹਮਣੇ। ਆਪਣਾ ਆਪਣਾ ਵਿਚਾਰ ਦੱਸਿਓ। ਇਹ ਸੜਕ ਇੱਕ ਸਾਈਡ ਤੋਂ ਪੱਟੀ ਜਾ ਰਹੀ ਆ, ਉਧਰ ਮੂਹਰੇ ਵੀ ਮਸ਼ੀਨ ਲੱਗੀ ਹੋਈ ਆ, ਇੱਕ ਸਾਈਡ ਤੋਂ ਪੱਟੀ ਜਾ ਰਹੀ ਆ। ਕੀ ਲੱਗਦਾ ਤੁਹਾਨੂੰ ਇਹ ਸੜਕ ਕਦੋਂ ਤੱਕ ਬਣ ਸਕਦੀ ਆ? ਜੇ ਇੱਕ ਸਾਈਡ ਤੋਂ ਹੀ ਪੱਟੀ ਜਾ ਰਹੀ ਹੈ ਤਾਂ ਬਣ ਬਣ ਤਾਂ ਜਾਵੇ, ਕੋਈ ਚੱਕਰ ਵਾਲੀ ਗੱਲ ਨਹੀਂ। ਇੱਧਰੋਂ ਮਾਊਂਟ ਕਰਮ ਦੀਆਂ ਜਿਹੜੀਆਂ ਬੱਸਾਂ ਨਿਕਲਦੀਆਂ ਆ, ਉਹਨਾਂ ਨੂੰ ਬਹੁਤ ਪਰੇਸ਼ਾਨੀ ਆਉਂਦੀ, ਬਹੁਤ ਜ਼ਿਆਦਾ ਦਿੱਕਤ ਆਉਂਦੀ ਆ। ਸੋ ਇਹ ਜੇ ਇੱਕ ਸਾਈਡ ਹੀ ਪੱਟੀ ਆ ਤਾਂ ਸ਼ਾਇਦ ਇੱਧਰੋਂ ਜ਼ਿਆਦਾ ਰੋਡ ਟੁੱਟਿਆ ਹੋ ਸਕਦਾ ਵੀ ਜਿਹੜੀ ਇੱਕ ਸਾਈਡੋਂ ਪੱਟੀ ਆ। ਤੁਹਾਡੇ ਕੀ ਵਿਚਾਰ ਨੇ? ਤੁਸੀਂ ਆਪਣਾ ਆਪਣਾ ਵਿਚਾਰ ਕਮੈਂਟ ਬਾਕਸ ਵਿੱਚ ਦੱਸ ਸਕਦੇ ਹੋ ਵੀ ਤੁਸੀਂ ਕੀ ਕਹਿਣਾ ਚਾਹੁੰਦੇ ਆ। ਇਹ ਸੜਕ ਕਦੋਂ ਬਣੂਗੀ? ਪਬਲਿਕ ਸਕੂਲ ਦੇ ਮੂਹਰਿਓਂ ਲਾਈਵ ਮੈਂ ਹੋਣ ਲੱਗਾ ਹਾਂ। ਇਹ ਸੜਕ ਆਪਣਾ ਮਸ਼ੀਨ ਲੱਗੀ ਹੋਈ ਆ, ਸਕੂਲ ਦੇ ਮੂਹਰਿਓਂ ਮੈਂ ਲਾਈਵ ਆ ਤੇ ਇਧਰੋਂ ਸਕੂਲ ਦੀਆਂ ਜਿਹੜੀਆਂ ਬੱਸਾਂ ਆਉਂਦੀਆਂ, ਨਿਆਣਿਆਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਆ। ਤੇ ਤੁਹਾਡਾ ਕੀ ਕਹਿਣਾ ਆ, ਤੁਸੀਂ ਆਪਣੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਸਕਦੇ ਹੋ। ਇਹ ਜਿਹੜੀ ਮਸ਼ੀਨ ਲੱਗੀ ਆ, ਗੜ੍ਹਸ਼ੰਕਰ ਰੋਡ ਤੋਂ ਆਪਾਂ ਲਾਈਵ ਆ, ਜਿਹੜਾ ਰੋਡ ਬਲਾਚੌਰ ਨੂੰ ਨਿਕਲਦਾ ਆ ਤੇ ਇਹ ਰੋਡ ਗੜ੍ਹਸ਼ੰਕਰ ਨੂੰ ਨਿਕਲਦਾ ਆ। ਬਿਲਕੁਲ ਮੈਂ public school senior secondary school ਦੇ ਮੂਹਰੇ ਆ। ਤੇ ਜਦੋਂ ਵੀ ਕੋਈ ਇੱਧਰੋਂ ਨਿਆਣੇ ਜਾਂਦੇ ਆ, ਉਹਨਾਂ ਨੂੰ ਬਹੁਤ ਪਰੇਸ਼ਾਨੀ ਆਉਂਦੀ ਆ। ਤੁਹਾਡੇ ਵਿਚਾਰ ਕੀ ਨੇ, ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਸਕਦੇ ਹੋ ਵੀ ਇਹ ਰੋਡ ਜੇ ਇੱਕ ਸਾਈਡ ਵੀ ਪੱਟਿਆ ਜਾ ਰਿਹਾ ਆ ਤਾਂ ਇਹ ਕਿੰਨਾ ਕੁ ਟਾਈਮ ਲੱਗੂਗਾ ਬਣਨ ਨੂੰ। ਤੇ ਬਾਕੀ ਮੈਡਮ ਸੰਤੋਸ਼ ਕਟਾਰੀਆ ਐਮਐਲਏ ਦਾ ਬਹੁਤ ਧੰਨਵਾਦ ਆ, ਜੇ ਇਹ ਰੋਡ ਦੇ ਬਾਰੇ ਇਹਨਾਂ ਨੇ ਸੋਚਿਆ, ਇਹ ਰੋਡ ਬਣਨ ਲੱਗਾ ਵਾ, ਬਹੁਤ ਧੰਨਵਾਦ ਆ, ਕਿਉਂਕਿ ਇੱਧਰੋਂ ਲਾਂਘਾ ਬਹੁਤ ਜ਼ਿਆਦਾ ਆ ਲੋਕਾਂ ਦਾ, ਜਿੰਨੀ ਵੀ ਯੂਥ ਜਿੰਨੇ ਵੀ ਲੰਘਦੇ ਆ ਤਾਂ ਇੱਧਰੋਂ ਜ਼ਿਆਦਾ ਲੰਘਦੇ ਆ। ਤੇ ਮੈਡਮ ਸੰਤੋਸ਼ ਕਟਾਰੀਆ ਦਾ ਬਹੁਤ ਧੰਨਵਾਦ ਆ। ਲਾਡੀ ਰਾਣਾ ਪ੍ਰਧਾਨ ਜੀ, ਤੁਹਾਡਾ ਵੀ ਬਹੁਤ ਧੰਨਵਾਦ ਆ ਜੀ, ਤੁਸੀਂ ਇਸ ਚੀਜ਼ ਬਾਰੇ ਸੋਚਿਆ, ਬਹੁਤ ਚੰਗੀ ਗੱਲ ਆ। ਆ ਸਾਡਾ ਇਹਨੂੰ ਜਾਣਦੇ ਹੋਣੇ ਆ ਤੁਸੀਂ, ਤੇ ਬਹੁਤ ਬਹੁਤ ਧੰਨਵਾਦ ਆ ਤੁਹਾਡਾ ਮੈਡਮ ਜੀ ਕਿ ਤੁਸੀਂ ਰੋਡ ਬਾਰੇ ਸੋਚਿਆ ਤੇ ਰੋਡ ਜਿੰਨੀ ਜਲਦੀ ਹੋ ਸਕੇ ਉਨੀ ਜਲਦੀ ਬਣ ਜਾਵੇ ਤਾਂ ਬਹੁਤ ਧੰਨਵਾਦ ਆ। ਕਿਉਂਕਿ ਤੁਹਾਨੂੰ ਵੀ ਪਤਾ ਹੈ ਦੋਸਤੋ, ਇਹ ਰੋਡ ਦੇ ਉੱਪਰ ਕਿੰਨੀ ਖੱਜਲ ਖੁਆਰੀ ਹੁੰਦੀ ਸੀ ਲੋਕਾਂ ਨੂੰ ਆਣਾ ਜਾਣਾ ਲੰਘਣਾ, ਪਰ ਬਹੁਤ ਜੇ ਮੈਨੂੰ ਬਾਤ ਜ਼ਿਆਦਾ ਵਧੀਆ ਲੱਗੀ, ਖੁਸ਼ੀ ਹੋਈ ਆ ਵੀ ਜੇ ਰੋਡ ਪੱਟਿਆ ਜਾ ਰਿਹਾ ਆ ਤਾਂ ਇਹ ਜਲਦੀ ਬਣ ਜਾਵੇ ਤਾਂ ਬਹੁਤ ਧੰਨਵਾਦ ਆ। ਤੁਹਾਡਾ ਕੀ ਕਹਿਣਾ ਆ ਕਮੈਂਟ ਬਾਕਸ ਵਿੱਚ ਦੱਸ ਸਕਦੇ ਹੋ ਤੁਸੀਂ ਬਈ ਇਹ ਰੋਡ ਕਿੰਨਾ ਟਾਈਮ ਲੱਗੂਗਾ ਬਣਨ ਨੂੰ, ਤੇ ਇਹ ਜੇ ਰੋਡ ਬਣੂਗਾ ਵੀ ਤਾਂ ਇੱਕ ਸਾਈਡ ਬਣੂਗਾ ਜਾਂ ਦੋਨੋਂ ਸਾਈਡ ਬਣੂਗਾ, ਇਹ ਵੀ ਤੁਸੀਂ ਆਪਣੇ ਆਪਣੇ ਵਿਚਾਰ ਰੱਖਣੇ ਆ। ਤੇ ਆਹ ਤੁਹਾਡੇ ਸਾਹਮਣੇ ਆ ਰੋਡ ਦਾ ਉਹਦਾ ਹਾਲ ਦੇਖ ਸਕਦੇ ਹੋ। ਮੈਂ ਬਿਲਕੁਲ ਪੈਲਸ ਦੇ ਮੂਹਰੇ ਆ ਇਸ ਟਾਈਮ। ਇਹ ਰੋਡ ਬਹੁਤ ਜ਼ਿਆਦਾ ਗੰਦਾ ਆ, ਬਹੁਤ ਜ਼ਿਆਦਾ ਇਧਰੋਂ ਜਿੰਨਾ ਲਾਂਘਾ ਜ਼ਿਆਦਾ ਹੈ ਨਾ, ਤੇ ਲੋਕ ਬਹੁਤ ਜ਼ਿਆਦਾ ਇਧਰੋਂ ਲੰਘਦੇ ਆ। ਇਹ ਪਰੇਸ਼ਾਨੀ ਦੁਨੀਆ ਨੂੰ, ਲੋਕਾਂ ਨੂੰ ਬਹੁਤ ਆਂਦੀ ਆ। ਤੇ ਇਹ ਬੇਨਤੀ ਆ ਮੈਡਮ ਦੇ ਬਹੁਤ ਬਹੁਤ, ਮੈਂ ਕਹਿੰਦਾ ਇੱਕ ਬੇਨਤੀ ਹੀ ਆ ਮੈਡਮ ਜੀ ਤੁਹਾਡੇ, ਅ, ਤੁਹਾਨੂੰ ਇੱਕ ਛੋਟਾ ਜਿਹਾ ਆਪਾਂ ਰਿਕੁਐਸਟ ਕਰਦੇ ਆਂ ਵੀ ਇਹ ਰੋਡ ਜੇ ਜਲਦੀ ਜਲਦੀ ਤਿਆਰ ਹੋ ਜਾਵੇ, ਬਣ ਜਾਵੇ ਤਾਂ ਬਹੁਤ ਵਧੀਆ ਆ। ਆਪਣੇ ਆਪਣੇ ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਦੱਸੋ ਵੀ ਤੁਸੀਂ ਕੀ ਚਾਹੁੰਦੇ ਆ, ਇਹ ਰੋਡ ਬਾਰੇ ਦੱਸ ਦਿਓ। ਜੇ ਇੱਕ ਸਾਈਡ ਬਣੂਗਾ ਤਾਂ ਕਦੋਂ ਬਣੂਗਾ, ਤੇ ਤੁਸੀਂ ਕਿੰਨੇ ਕੁ ਖੁਸ਼ ਆ ਵੀ ਇਹ ਰੋਡ ਬਣ ਜਾਵੇ, ਤੇ ਬਣ ਜਾਊਗਾ ਇਹਲੇ ਆਲੇ ਸਮੇਂ ਦੇ ਵਿੱਚ, ਆਲੇ ਦੋ ਇੱਕ ਦੋ ਮਹੀਨਿਆਂ ਦੇ ਵਿੱਚ ਜਾਂ।